ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ ਸਮਾਂ ਡਾਟ ਗੁਰਮਿੰਦਰ ਸਿੰਘ ਬਰਾੜ ਤੇ ਹੁਣ ਜਿਹੜਾ ਹੈਗਾ ਬਜਾਈ ਦਾ ਸਮਾਂ ਕਣਕ ਦਾ 10 ਦਿਨ 12 ਦਿਨ ਦਾ ਸਮਾਂ ਜਿਹੜਾ ਸਹੀ ਸਮੇਂ ਤੇ ਬਜਾਈ ਵਾਸਤੇ ਉਹ ਰਹਿ ਗਿਆ ਕਿਸਾਨ ਵੀਰੋ ਜੇ ਆਪਾਂ ਗੱਲ ਕਰੀਏ ਤਾਂ ਨਵੰਬਰ ਦੇ ਆਖਰੀ ਹਫਤੇ ਤਾਈਂ ਆਪਾਂ ਬਜਾਈ ਜਿਹੜੀ ਕਰ ਸਕਦੇ ਹਾਂ ਉਸ ਤੋਂ ਬਾਅਦ ਫਿਰ ਲੇਟ ਵਾਲਿਆਂ ਚ ਆ ਜਾਂਦਾ ਤੇ ਜੇ ਆਪਾਂ ਹੁਣ ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਸੀਗੇ ਅਜੇ ਕਾਫੀ ਕਣਕ ਬੀਜਣ ਵਾਲੀ ਰਹਿੰਦੀ ਹੈ ਤੇ ਹੁਣ ਕਿਸਮਾਂ ਨੋਟ ਕਰ ਲਓ ਜਿਨ੍ਹਾਂ ਦੇ ਵਿੱਚ ਆਪਾਂ ਸ਼ਾਨਦਾਰ ਝਾੜ ਇਸ ਟਾਈਮ ਜੇ ਬਿਜਾਈ ਕਰੀਏ ਕਿਉਂਕਿ ਜਿਹੜਾ ਟੈਂਪਰੇਚਰ ਹੁਣ ਲੋ ਹੋ ਗਿਆ ਬੜਾ ਫੇਵਰੇਬਲ ਤਾਪਮਾਨ ਹੋ ਗਿਆ ਤੇ ਕਿਸਮਾਂ ਜਿਹੜੀਆਂ ਹੈਗੀਆਂ ਖਾਸ ਤੌਰ ਤੇ ਤਿੰਨ ਚਾਰ ਤੁਹਾਨੂੰ ਮੈਂ ਕਿਸਮਾਂ ਦੱਸੂਗਾ ਕਿਉਂਕਿ ਇਹ ਦੂਸਰੀਆਂ ਸਾਰੀਆਂ ਜਿਹੜੀਆਂ ਕਿਸਮਾਂ ਜਿਹੜੀਆਂ ਸਹੀ ਸਮੇਂ ਵਾਲੀਆਂ ਉਹ ਬੀਜ ਤੁਸੀਂ ਕੋਈ ਵੀ ਸਕਦੇ ਆ ਪਰ ਇਹ ਉਹਨਾਂ ਤੋਂ ਹਫ਼ਤਾਕ ਘੱਟ ਸਮਾਂ ਲੈਂਦੀਆਂ ਨੇ ਉਹਦੇ ਕਰਕੇ ਪਰਫਾਰਮੈਂਸ ਜਿਹੜੀ ਚੰਗੀ ਦੇ ਦਿੰਦੀਆਂ ਸ਼ੁਰੂਆਤੀ ਗਰੋਥ ਬੜੀ ਸੋਹਣੀ ਹੁੰਦੀ ਹੈ ਇਹਨਾਂ ਦੀ ਤੇ ਦੂਸਰੀ ਆਪਾਂ ਗੱਲਬਾਤ ਕਰਨੀ ਹੈ ਕਿ ਜਿਹੜੀ ਕਾਣਕ ਅਕਤੂਬਰ ਦੇ ਵਿੱਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਆ ਤੇ ਉੱਥੇ ਖਾਸ ਸਾਵਧਾਨੀ ਵਰਤਣ ਦੀ ਲੋੜ ਆ ਖਾਸ ਤੌਰ ਤੇ ਤਣੇ ਦੀ ਗਲਾਬੀ ਸੁੰਡੀ ਤੇ ਮੋਡਾਂ ਦੇ ਵਿੱਚ ਕਈ ਵਾਰ ਚੇਪਾ ਵਗੈਰਾ ਪੈ ਜਾਂਦਾ ਕਿਉਂਕਿ ਹੁਣ ਜਿਹੜਾ ਹੈਗਾ ਦਿਨ ਜੇ ਲੱਗੇ ਤਾਂ ਥੋੜਾ ਥੋੜਾ ਦਿਨੇ ਨਿੱਘਾ ਰ ਟੈਂਪਰੇਚਰ ਅਜੇ ਰਹਿਣ ਦੇ ਸਾਰਾ ਚਾਹੇ ਕਿ ਜਿਹੜਾ ਠੰਡ ਹੁਣ ਸ਼ੁਰੂ ਹੋ ਗਈ ਆ ਪਰ ਜੇ ਸੂਰਜ ਲਗਾਤਾਰ ਸੂਰਜੀ ਘੰਟੇ ਮਿਲਣਗੇ ਤਾਂ ਉਹਦੇ ਨਾਲ ਜਿਹੜਾ ਥੋੜਾ ਜਿਹਾ ਦਿਨ ਹੈ ਜਿਹੜੇ ਦੁਪਹਿਰ ਦੇ ਸਮੇਂ ਥੋੜਾ ਜਿਹਾ ਨਿਗ ਦੇਣਗੇ ਤਾਂ ਬਜਾਈ ਦੇ ਵਿੱਚ ਕਿਸਾਨ ਵੀਰੋ ਜਿਵੇਂ ਹੁਣ ਗੱਲ ਕਰਾਂ ਤਾਂ ਹੁਣ ਜਿਹੜੀ ਆਪਾਂ 18 ਨਵੰਬਰ ਤੋਂ ਜਿਹੜੀ ਬਜਾਈ ਵਾਸਤੇ ਆ 18 ਨਵੰਬਰ ਤੋਂ ਕਿਉਂਕਿ 18 ਨਵੰਬਰ ਤੋਂ 25 26 ਨਵੰਬਰ ਤਾਈਂ ਆਪਾਂ ਕਹਿ ਸਕਦੇ ਹਾਂ ਕਿ ਬੈਲ ਪੌਲ ਪਰਫੈਕਟ ਸਮਾਂ ਅਜੇ ਸਹੀ ਸਮੇਂ ਬਜਾਈ ਵਾਸਤੇ ਹੈਗਾ ਉਸ ਤੋਂ ਬਾਅਦ ਫਿਰ ਲੇਟ ਵਾਲਾ ਕੰਮ ਸ਼ੁਰੂ ਹੋ ਜਾਣਾ ਤੇ ਕਿਸਮਾਂ ਦੇ ਵਿੱਚ ਪੀਬੀਡਬਲਯੂ 826 ਬਹੁਤ ਸ਼ਾਨਦਾਰ ਪਰਫਾਰਮੈਂਸ ਤੇ ਸ਼ਾਨਦਾਰ ਝਾੜ ਰਿਕਾਰਡ ਝਾੜ ਅਜੇ ਵੀ ਤੁਸੀਂ ਇਹ ਬਿਜਾਈ ਕਰੋ ਤਾਂ ਉਹ ਲੈ ਸਕਦੇ ਐਚਡੀ 3086 ਉਨਤ ਪੀਬੀਡਬਲਯੂ 550 ਦਾ ਤਾਂ ਟਾਈਮ ਹੀ ਜਿਹੜਾ ਨਵੰਬਰ ਦੇ ਦੂਜੇ ਹਫਤੇ ਤੋਂ ਸ਼ੁਰੂ ਹੁੰਦਾ ਦੂਜੇ ਤੇ ਚੌਥੇ ਹਫਤੇ ਉਨਤ ਪੀਬੀਡਬਲਯੂ 550 ਕਾਦੇ ਦਾ ਘਟ ਹੁੰਦਾ ਵੀ ਦੂਸਰੀਆਂ ਕਿਸਮਾਂ ਤਾਂ ਨਾਲੋਂ 5 ਕਿਲੋ ਵੱਧ ਪੈਂਦਾ ਕਿਉਂਕਿ ਦਾਣਾ ਮੋਟਾ ਹੁੰਦਾ ਝਾੜੇ ਦਾ ਰਿਕਾਰਡ ਝਾੜ ਹੁੰਦਾ ਤੂੜੀ ਥੋੜੀ ਜਿਹੀ ਘੱਟ ਬਣਦੀ ਆ ਪਰ ਨਾੜ ਇਹਦਾ ਮੋਟਾ ਹੁੰਦਾ ਤੇ ਇਹ ਤੋਂ ਇਲਾਵਾ ਜਿਹੜੀ HD30680 PVW826 ਹੋਗੀ ਤੇ ਇਹ ਤੋਂ ਇਲਾਵਾ PVW803 ਕਿਸਮਾਂ ਤੇ ਜਿਹੜੀ DVDW122 ਹੈ ਇਹ ਵੀ 152 ਦਿਨ ਲੈਂਦੀ ਹੈ ਤੇ DVDW187 ਇਹ 53 ਦਿਨ ਲੈਂਦੀ ਇਹਨਾਂ ਕਿਸਮਾਂ ਚੋਂ ਜਿਹੜੇ ਜੇ ਤੁਸੀਂ ਹੁਣ ਚੋਣ ਕਰਨੀ ਹੈ ਨਾ ਤਾਂ ਇਹਨਾਂ ਕਿਸਮਾਂ ਚੋਂ ਕਰਨ ਦੀ ਕੋਸ਼ਿਸ਼ ਕਰਿਓ ਇਹ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਕਿਸਮਾਂ ਬਾਰੇ ਕਿਸਾਨ ਵੀ ਪੁੱਛਦੇ ਕਿ ਡੀਵੀਡਬਲ 327 ਹੈ ਜਾਂ ਡੀਵੀਡਬਲ 370 772 ਹੈ ਜਾਂ ਪੀਵੀਡਬਲ 869 ਵਗੈਰਾ ਹੈਗੀਆਂ ਉਹ ਇਹਨਾਂ ਤੋਂ ਸਮਾਂ ਥੋੜਾ ਜਿਹਾ ਵੱਧ ਲੈਂਦੀਆਂ ਨੇ ਇਸ ਕਰਕੇ ਜੇ ਤੁਸੀਂ ਬੀਜਣੀ ਉਹ ਵੀ ਬੇਸ਼ੱਕ ਬੀਜੋ ਪਰ ਹੁਣ ਜਿਹੜਾ ਪਰਫੈਕਟ ਸਮਾਂ ਹੈ ਇਨ੍ਹਾਂ ਕਿਸਮਾਂ ਜੋ ਤੁਸੀਂ ਇਹ ਰਿਕਾਰਡ ਛਾੜਦਾ ਜਿਹੜੀ ਹੈਗੀ ਆ ਗੰਜਾਇਸ਼ ਹੈਗੀ ਆ ਉਹਨਾਂ ਤੇ ਵੀ ਡੀਵੀਡਬਲ 550 ਦਾ ਵੀ ਵੱਧ ਪਾਉਣਾ ਸੁਪਰ ਸੀਡਰ 'ਚ ਵੀ ਹਮੇਸ਼ਾ ਵੱਧ ਪਾਓ ਤਾਂ ਕਿ ਜਿਹੜੀ ਪlant population ਆਪਣੀ ਪੂਰੀ ਹੋਵੇ ਤੇ ਜਿੱਥੇ ਆਪਣੀ ਕਣਕ ਅਕਤੂਬਰ ਚ ਬੀਜੀਤੀ ਤੇ ਜਿੱਥੇ ਕਈ ਥਾਵਾਂ ਤੇ ਖੁਸ਼ਕੀ ਚ ਬੀਜੀ ਗਈ ਮਤਲਬ ਬੱਤਰ ਖੁਸ਼ਕ ਹੋ ਗਿਆ ਜਾਂ ਬਾਣ ਜਿਹੜਾ ਖੁਸ਼ਕੀ ਆ ਗਿਆ ਜਦੋਂ ਆਪਣੇ ਆਪਾਂ ਝੂਨਾ ਵੱਢ ਕੇ ਵੇਚਣ ਦੇ ਵਿੱਚ ਮਸਰੂਫ ਸੀਗੇ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਕਣਕ ਦੀ ਬਿਜਾਈ ਕੀਤੀ ਆ ਤੇ ਸੁਪਰ ਸੀਡਰ ਨਾ ਕੀਤੀ ਜਾਂ ਹੋਰ ਢੰਗ ਨਾ ਕੀਤੀ ਬਾਣ ਖੁਸ਼ਕਾ ਪਾਣੀ ਜਲਦੀ ਲੱਗਣਗੇ ਕਿਰਪਾ ਕਰਕੇ ਉੱਥੇ ਆਪਾਂ ਆਪਦੀ ਫਸਲ ਦਾ ਨਰੀਖਣ ਪਹਿਲੇ ਪਾਣੀ ਤੋਂ ਪਹਿਲਾਂ ਜਰੂਰ ਕਰਨਾ ਕਿਉਂਕਿ ਪਿਛਲੇ ਸਾਲਾਂ ਚ ਵੀ ਦੇਖਣ ਜਾ ਕੇ ਜਦੋਂ ਕਿਸਾਨ ਵੀ ਪਹਿਲਾਂ ਪਾਣੀ ਲਾਉਂਦੇ ਆ ਉਸ ਤੋਂ ਬਾਅਦ ਹਫ਼ਤੇ 10 ਦਿਨ ਬਾਅਦ ਫਿਰ ਕਹਿੰਦੇਗੇ ਪਾਣੀ ਲਾਉਣ ਤੋਂ ਬਾਅਦ ਸਾਡੇ ਸੁੰਡ ਪੈ ਗਿਆ ਸੁੰਡੀ ਪੈ ਗਈ ਤੇਲਾ ਚੇਪਾ ਪੈ ਗਿਆ ਹਮਲਾ ਜੇ ਤੁਹਾਡੇ ਕੀੜੇ ਮਕੌੜੇ ਦਾ ਹਮਲਾ ਹੈਗਾ ਤਾਂ ਉਹ ਪਹਿਲਾਂ ਤੁਹਾਨੂੰ ਨਰੀਖਣ ਕਰਨਾ ਚਾਹੀਦਾ ਉਹ ਪਾਣੀ ਨਾਲ ਕੋਈ ਉਹਦਾ ਲਿੰਕ ਨਹੀਂ ਹੁੰਦਾ ਤੁਸੀਂ ਜਿੱਥੇ ਵੀ ਤੁਹਾਡੇ ਤੁਸੀਂ ਪੂਰਾ ਨਿਰਖਣਾ ਦੇਖਣਾ ਕਣਕ ਦੀਆਂ ਲਾਈਨਾਂ ਦੇ ਵਿੱਚ ਪਾਣੀ ਤੋਂ ਪਹਿਲਾਂ ਜਿੱਥੇ ਤੁਹਾਨੂੰ ਬੂਟਾ ਕੋਈ ਹਲਕਾ ਪੀੜਾ ਜਾਂ ਪੀਲਾ ਪੱਤਾ ਕੋਈ ਨਜ਼ਰ ਆਵੇ ਕਿਉਂਕਿ ਬੂਟਾ ਪੀੜਾ ਪੈ ਜਾਂਦਾ ਹੈ ਜਿੱਥੇ ਕੋਈ ਸਟੈਮ ਬੋਰਰ ਮਤਲਬ ਸੁੰਢੀ ਵਗੈਰਾ ਦਾ ਹਮਲਾ ਹੋਵੇ ਉਹ ਤੁਸੀਂ ਚੈੱਕ ਕਰਨਾ ਜਾਂ ਜਿਹੜੇ ਬੂਟੇ ਥੋੜਾ ਜਿਹਾ ਕਈ ਵਾਰ ਕੋਈ ਕਮਲਾਇਆ ਜਿਹਾ ਨਜ਼ਰ ਆਵੇ ਗੋਭ ਸੁੱਕੀ ਨਜ਼ਰ ਆਵੇ ਵਿਚਾਲਿਓ ਤਾਂ ਉਥੋਂ ਤੁਸੀਂ ਜਿਹੜਾ ਹੈਗਾ ਉਹ ਚੀਜ਼ ਨੂੰ ਚੈੱਕ ਕਰਨਾ ਮੁੱਢਾਂ ਦੇ ਵਿੱਚ ਕਈ ਵਾਰ ਜਿਹੜਾ ਹੈਗਾ ਧਰਤੀ ਦੀ ਸਤ੍ਹਾ ਦੇ ਨਾਲ ਜਾਂ ਉਦੋਂ ਥਲੜੇ ਲੈਵਲ ਤੇ ਵੀ ਤੁਹਾਨੂੰ ਜਿਹੜੀ ਹੈਗੀ ਆ ਸੁੰਡੀ ਨਜ਼ਰ ਆ ਸਕਦੀ ਮੈਂ ਵੀਡੀਓ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਤੁਸੀਂ ਪਾਣੀ ਤੋਂ ਪਹਿਲਾਂ ਫਿਰ ਆਪਾਂ ਉਹਦਾ ਇਲਾਜ ਕਰਨਾ ਬਾਅਦ ਚ ਉਹ ਸਮੱਸਿਆ ਜਿਹੜੀ ਹੈਗੀ ਆਪਣੀ ਪੂਰੀ ਹੱਲਣੀ ਹੁੰਦੀ ਕਈ ਵਾਰ ਕਿਸਾਨ ਵੀ ਕੀ ਕਰਦੇ ਪਾਣੀ ਭਰ ਕੇ ਜਦੋਂ ਪਾਣੀ ਦੀ ਭੂਮੇਂਟ ਰੁਕ ਜਾਂਦੀ ਉਹ ਚ ਦਵਾਈ ਪਾਉਂਦੇ ਉਹਦੇ ਨਾਲ ਦਵਾਈ ਜਿਹੜੀ ਥੱਲੇ ਤੱਕ ਨਹੀਂ ਜਾਂਦੀ ਪਾਣੀ ਲਾਉਣ ਤੋਂ ਪਹਿਲਾਂ ਸਲਾਬੀ ਮਿੱਟੀ 20 ਕਿਲੋ ਸਲਾਬੀ ਮਿੱਟੀ ਦੇ ਵਿੱਚ ਜਾਂ ਤਾਂ ਕਿਲੋ ਜਿਹੜੀ ਕਲੋਰੋਪਾਈਰੀਫੋਸ 20% ਜਾਂ 7 ਕਿਲੋ ਜਿਹੜੀ ਹੈਗੀ ਥੋੜੀ ਰੀਜੈਂਟ ਜਾਂ ਮੋਰਟਲ ਨਾਲ ਤੇ ਆਉਂਦੀ ਹੈ ਉਹ 7 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਸਲਾਬੀ ਮਿੱਟੀ ਰਲਾ ਸਲਾਬੀ ਮਿੱਟੀ ਦੇ ਵਿੱਚ ਲਾ ਕੇ 20 ਕਿਲੋ ਛੱਟਾ ਦੇ ਉਸ ਤੋਂ ਬਾਅਦ ਪਾਣੀ ਛੱਡੋ ਇਹਦੇ ਨਾਲ ਆਪਾਂ ਜਿਹੜਾ ਪੂਰਾ ਵਧੀਆ ਕੰਟਰੋਲ ਆ ਜਿਹੜਾ ਉਹ ਸੁੰਡੀ ਦਾ ਪਾ ਸਕਦੇ ਉਸ ਤੋਂ ਬਾਅਦ ਫਿਰ ਆਪਣੇ ਕੋਲ ਕੱਲੀ ਸਪਰੇਅ ਦੀ ਆਪਸ਼ਨ ਰਹਿ ਜਾਂਦੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ